ਲੋਗੋ, ਹਰ ਹਰ ਜਨ ਦੁਇ ਏਕੈ। ਹਰੀ ਤੇ ਹਰੀ ਦਾ ਜੰਨ ਦੋਨੋਂ ਇੱਕੋ ਸਮਾਨ ਨੇ। ਬਿਬ ਵਿਚਾਰ ਕਛ ਨਾਹੀ, ਸੰਸਾਰ ਦੇ ਲੋਗੋ, ਕੋਈ ਕਿਸੇ ਪ੍ਰਕਾਰ ਦੀ ਏਦਾਂ ਦੀ ਵਿਚਾਰ ਨਾ ਕਰਿਓ, ਏਦਾਂ ਕਰਕੇ ਨਾ ਮੰਨਿਓ, ਭੇਦ ਭਾਅ ਨਾ ਰੱਖਿਓ। ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਕਹਿੰਦੇ ਜਿਵੇਂ ਜਲ ਦੇ ਵਿੱਚੋਂ ਜਲ ਦੀਆਂ ਲਹਿਰਾਂ ਉਤਪੰਨ ਹੁੰਦੀਆਂ ਨੇ। ਕਈ ਦਫਾ ਜਾਂਦੇ ਆ ਨਾ ਆਪਾਂ ਗੁਰੂ ਘਰਾਂ ਵਿੱਚ, ਜਿੱਥੇ ਸਰੋਵਰ ਬਣੇ ਹੁੰਦੇ ਨੇ, ਉਹਨਾਂ ਸਰੋਵਰ ਵਾਲੇ ਅਸਥਾਨਾਂ ਦੇ ਜਲ ਦੇ ਵਿੱਚ ਦੇਖੋ ਝਾਤੀ ਮਾਰ ਕੇ, ਕਹਿੰਦੇ ਜਲ ਦੇ ਵਿੱਚੋਂ ਲਹਿਰਾਂ ਉਤਪੰਨ ਹੁੰਦੀਆਂ ਨੇ ਤੇ ਕੁਝ ਸਮਾਂ ਬਾਅਦ ਜਦੋਂ ਜਲ ਸ਼ਾਂਤ ਹੋ ਜਾਂਦਾ, ਉਸ ਜਲ ਦੇ ਵਿੱਚ ਹੀ ਉਹ